ਐਂਬੂਲੈਂਸਸ ਬੁਲਾਈਆਂ ਗਈਆਂ, ਐਂਬੂਲੈਂਸਾਂ ਆਈਆਂ ਕਿਉਂਕਿ ਕਾਫੀ ਜਣਿਆਂ ਦੇ ਸੱਟਾਂ ਲੱਗਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਤਾਂ ਐਂਬੂਲੈਂਸਸ ਬੁਲਾਈਆਂ ਗਈਆਂ, ਐਂਬੂਲੈਂਸਾਂ ਆਈਆਂ ਨੇ ਮੌਕੇ ਦੇ ਉੱਪਰ। ਦੇਖ ਸਕਦੇ ਹੋ ਤੁਸੀਂ, ਕਈ ਜਣਿਆਂ ਦੇ ਸੱਟਾਂ ਲੱਗੀਆਂ ਨੇ ਮੌਕੇ ਦੇ ਉੱਪਰ। ਤਾਂ ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਕੀ ਬਣਿਆ ਹੋਇਆ। ਤਾਂ ਕਈ ਜਣਿਆਂ ਦੇ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਐਂਬੂਲੈਂਸਾਂ ਮੌਕੇ ਦੇ ਉੱਪਰ ਬੁਲਾਈਆਂ ਗਈਆਂ। ਦੇਖ ਸਕਦੇ ਹੋ ਤੁਸੀਂ, ਐਂਬੂਲੈਂਸਸ ਪਹੁੰਚ ਰਹੀਆਂ ਨੇ ਕਿਉਂਕਿ ਕਈ ਜਣਿਆਂ ਦੇ ਕਿਸੇ ਦੇ ਹੰਝੂ ਗੈਸ ਦੇ ਗੋਲੇ ਲੱਗੇ ਆ ਤਾਂ ਕਿਸੇ ਦੇ ਜਿਹੜਾ ਦੱਸਿਆ ਜਾ ਰਿਹਾ ਕਿ ਰਬੜ ਦੀਆਂ ਗੋਲੀਆਂ ਲੱਗੀਆਂ ਨੇ, ਸੱਟਾਂ ਵੀ ਲੱਗੀਆਂ ਕਈਆਂ ਦੇ ਹੰਝੂ ਗੈਸ ਦੇ ਗੋਲੇ ਨਜ਼ਦੀਕ ਤੋਂ ਬਲਾਸਟ ਹੋਏ, ਉਹ ਫਟੇ, ਉਹਦੇ ਨਾਲ ਵੀ ਸੱਟਾਂ ਲੱਗੀਆਂ ਨੇ। ਹੋਰ ਵੀ ਕਈ ਨੌਜਵਾਨ ਕਹਿੰਦੇ ਕਿ ਸਾਡੇ ਕੁਝ ਰਬੜ ਦੀਆਂ ਗੋਲੀਆਂ ਆ ਕੇ ਵੱਜੀਆਂ, ਤਾਂ ਇਹੋ ਜਿਹੀ ਗੱਲ ਉਹਨਾਂ ਨੇ ਕਹੀ ਹੈ। ਤਾਂ ਦੂਰ ਤੱਕ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਪਹੁੰਚਦੀ ਹੈ, ਜਿੱਥੋਂ ਤੱਕ ਵੀ ਵੱਧ ਤੋਂ ਵੱਧ ਜ਼ੂਮ ਹੁੰਦਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਹਾਨੂੰ ਟਰੈਕਟਰ ਟਰਾਲੀਆਂ ਤੇ ਕਿਸਾਨਾਂ ਦੇ ਸਿਵਾਏ ਹੋਰ ਕੁਝ ਵੀ ਨਹੀਂ ਦਿਖਣਾ। ਇਸ ਬੰਨੇ ਦੇਖੋ ਤੁਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ ਸੜਕਾਂ ਦੇ ਉੱਪਰ ਔਰ ਹਾਈਟ ਤੋਂ ਇਹ ਤਸਵੀਰ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ। ਬਾਪੂ ਹੁਣੀ ਦੇਖੋ ਇਧਰਲੇ ਬੰਨੇ ਇਹ ਪ੍ਰਸ਼ਾਦੇ ਵਰਤਾਈ ਜਾਂਦੇ ਆ। ਤਾਂ ਇਧਰਲੇ ਬੰਨੇ ਇੱਕ ਬਾਪੂ ਹੁਣਾਂ ਦੇ ਹੱਥ ਦੇ ਵਿੱਚ ਬਾਲਟੀ ਹੈ ਸਬਜ਼ੀ ਦੀ। ਉਮਰ ਮੈਨੂੰ ਲੱਗਦਾ ਇਹਨਾਂ ਦੀ 80-85 ਸਾਲ ਹੋਣੀ ਹੈ ਜਿਨ੍ਹਾਂ ਦੇ ਹੱਥ 'ਚ ਸਬਜ਼ੀ ਫੜੀ ਹੋਈ ਹੈ, ਔਰ ਦੂਜਿਆਂ ਦੀ ਉਮਰ ਵੀ 60-65 ਸਾਲ ਦੇ ਕਰੀਬ ਹੋਣੀ ਹੈ। ਤਾਂ ਇਹ ਚੜ੍ਹਦੀ ਕਲਾ ਦੀ ਤਸਵੀਰ ਹੈ, ਇਹ ਪੰਜਾਬ ਦੀ ਤਸਵੀਰ ਹੈ, ਇਹ ਹਰਿਆਣੇ ਦੀ ਤਸਵੀਰ ਹੈ, ਸਾਂਝੀਵਾਲਤਾ ਦੀ ਤਸਵੀਰ ਹੈ। ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਹਜ਼ਾਰਾਂ ਕਿਸਾਨਾਂ ਦੀ ਮੌਜੂਦਗੀ ਹੈ ਤੇ ਅੱਗੇ ਟਾਕਰਾ ਚੱਲ ਰਿਹਾ ਹੈ haryana ਪੁਲਿਸ ਦੇ ਨਾਲ, ਕਿਉਂਕਿ haryana ਪੁਲਿਸ ਦੇ ਵੱਲੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਕਿਸਾਨ ਬੈਰੀਕੇਡ ਪੱਟਣ ਨੂੰ ਲੱਗੇ ਹੋਏ ਆ, ਕਿਉਂਕਿ ਟੋਚਨਾ ਵਾਲੇ ਟਰੈਕਟਰ ਜਿਹੜੇ 4x4 ਆ ਉਹ ਲੱਗੇ ਹੋਏ ਆ। ਔਰ ਉੱਥੇ ਦਿਖਾ ਦਈਏ ਕਿ ਕਿਸ ਤਰੀਕੇ ਦੇ ਨਾਲ, ਜ਼ਬਰਦਸਤ ਤਰੀਕੇ ਨਾਲ, ਕਿਉਂਕਿ ਮੈਂ ਉੱਥੋਂ ਤਕਰੀਬਨ 1.5 ਕਿਲੋਮੀਟਰ ਦੂਰ ਆਇਆ ਹੋਊਂਗਾ ਜਿੱਥੇ ਮੇਨ ਬੈਰੀਕੇਡ ਲੱਗਿਆ, ਜਿੱਥੋਂ ਤੱਕ ਕਿਸਾਨ ਪਹੁੰਚ ਗਏ ਆ। ਔਰ ਪਿੱਛੇ ਦੂਰ ਤੱਕ ਟਰੈਕਟਰ ਹੀ ਟਰੈਕਟਰ ਤੇ ਟਰਾਲੀਆਂ ਹੀ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਸਾਨੀ ਝੰਡੇ ਤੇ ਕੇਸਰੀ ਨਿਸ਼ਾਨ ਵਾਲੇ ਜਿਹੜੇ ਕੇਸਰੀ ਨਿਸ਼ਾਨ ਅੱਗੇ ਲੱਗੇ ਹੋਏ ਨਜ਼ਰ ਆਉਣਗੇ, ਅੱਗੇ ਝੂਲਦੇ ਨਜ਼ਰ ਆਉਣਗੇ ਤੁਹਾਨੂੰ। ਤਾਂ ਦੂਰ ਤੱਕ ਜਿੱਥੋਂ ਤੱਕ ਕੈਮਰੇ ਦੀ ਨਜ਼ਰ ਪਹੁੰਚਦੀ ਹੈ, ਜਿੱਥੋਂ ਤੱਕ ਵੀ ਵੱਧ ਤੋਂ ਵੱਧ ਜ਼ੂਮ ਹੁੰਦਾ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਹਾਨੂੰ ਟਰੈਕਟਰ ਟਰਾਲੀਆਂ ਤੇ ਕਿਸਾਨਾਂ ਦੇ ਸਿਵਾਏ ਹੋਰ ਕੁਝ ਵੀ ਨਹੀਂ ਦਿਖਣਾ। ਸਭ ਤੋਂ ਵਿਅਸਤ ਰਹਿਣ ਵਾਲਾ, ਸਭ ਤੋਂ ਬਿਜ਼ੀ ਰਹਿਣ ਵਾਲਾ ਹਾਈਵੇ ਹੈ ਜਿਹੜਾ ਪੰਜਾਬ ਤੋਂ haryana ਤੇ ਅੱਗੇ delhi ਨੂੰ ਕਨੈਕਟ ਕਰਦਾ। ਬਹੁਤ ਸਾਰੇ ਲੋਕ ਜਿਨ੍ਹਾਂ ਨੇ delhi ਏਅਰਪੋਰਟ ਜਾਣਾ ਹੁੰਦਾ ਜਾਂ delhi ਏਅਰਪੋਰਟ ਤੋਂ ਆਉਣਾ ਹੁੰਦਾ, ਉਹ ਲੋਕ ਵੀ ਇਸੇ ਹਾਈਵੇ ਨੂੰ ਵਰਤਦੇ ਆ, ਇਸੇ ਹਾਈਵੇ ਦਾ ਯੂਜ਼ ਕਰਦੇ ਆ। ਪਰ ਹੁਣ ਇਹ ਹਾਈਵੇ haryana ਸਰਕਾਰ ਨੇ ਬਲੌਕ ਕਰ ਦਿੱਤਾ ਔਰ ਉੱਥੇ ਹੀ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਤਾਂ ਇਕੱਠ ਦਿਖਾਉਣੇ ਤੁਹਾਨੂੰ ਕਿ ਇਹ ਵੀ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਵਾਲਾ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਬਣਦਾ ਹੋਇਆ ਨਜ਼ਰ ਆ ਰਿਹਾ। ਇਸ ਪਾਸੇ ਦੀ ਵੀ ਤਸਵੀਰ ਤੁਹਾਨੂੰ ਦਿਖਾਤੀ ਔਰ ਦੂਸਰੇ ਪਾਸੇ ਦੀ ਵੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਖੜੇ ਆ, ਵੱਡੀ ਗਿਣਤੀ ਦੇ ਵਿੱਚ ਹਰ ਬੰਦਾ ਆਪਣੀ ਮੌਜੂਦਗੀ ਦਰਜ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਜਿਹੜਾ ਕਿਸਾਨੀ ਤਬਕੇ ਦੇ ਨਾਲ ਜਿਹੜਾ ਸੰਬੰਧ ਰੱਖਦਾ। ਤਾਂ ਲਗਾਤਾਰ ਇਸ ਬੰਨੇ ਦੇਖੋ ਤੁਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੁਹਾਨੂੰ ਨਜ਼ਰ ਆਉਣਗੀਆਂ ਸੜਕਾਂ ਦੇ ਉੱਪਰ ਔਰ ਹਾਈਟ ਤੋਂ ਇਹ ਤਸਵੀਰ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ, ਉਚਾਈ ਦੇ ਉੱਪਰੋਂ ਇੱਕ ਪੁਲ ਦੇ ਉੱਪਰ ਖੜ ਕੇ, ਤਾਂ ਕਿ ਦੋਵੇਂ ਬੰਨੇ ਦੀ ਤਸਵੀਰ ਕਵਰ ਹੋ ਸਕੇ, ਦੋਨੇ ਬੰਨੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲ ਸਕੇ। ਤਾਂ ਦੇਖੋ ਤੁਸੀਂ, ਹਜ਼ਾਰਾਂ ਹੀ ਟਰੈਕਟਰ ਟਰਾਲੀਆਂ, ਇਹ ਗਿਣੇ ਨਹੀਂ ਜਾ ਸਕਦੇ ਕਿ ਕਿੰਨੇ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ ਤੁਸੀਂ। ਤਾਂ ਦੂਰ ਤੱਕ ਤੁਹਾਨੂੰ ਨਜ਼ਰ ਪੈਂਦੀ ਹੋਏਗੀ। ਅੱਗੇ ਜਿੱਧਰ ਥੋੜਾ ਜਿਹਾ ਧੁੰਦਲਾ ਜਿਹਾ ਇਲਾਕਾ ਨਜ਼ਰ ਆ ਰਿਹਾ ਉਧਰਲੇ ਬੰਨੇ, ਔਰ ਉਧਰਲੇ ਬੰਨੇ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਇਸ ਬੰਨੇ, ਕਿਉਂਕਿ ਇੱਧਰ shambhu border ਆ। ਲਗਾਤਾਰ ਡਰੋਨ ਵੀ ਉੱਪਰ ਉੱਡਦਾ ਹੋਇਆ ਨਜ਼ਰ ਆ ਰਿਹਾ, ਅਸਮਾਨ ਦੇ ਵਿੱਚ ਡਰੋਨ ਉੱਡ ਰਿਹਾ, ਸ਼ਾਇਦ ਜੇ ਤੁਹਾਨੂੰ ਨਜ਼ਰ ਆ ਰਿਹਾ ਤਾਂ ਅੱਜ ਯੈਸ, ਇਹ ਡਰੋਨ ਹੈ। ਅਸਮਾਨ ਦੇ ਵਿੱਚ ਡਰੋਨ ਉੱਡਦਾ ਹੋਇਆ ਦੂਰ ਤੱਕ ਇਹ ਹੰਝੂ ਗੈਸ ਦੇ ਗੋਲੇ ਸੁੱਟ ਰਿਹਾ ਦੂਰ ਤੱਕ ਲਿਆ ਕੇ, ਕਿਉਂਕਿ ਇੱਧਰ ਕਾਫੀ ਵਾਈਡ ਰੇਂਜ ਤੱਕ ਆਉਂਦਾ ਇਹ, ਪਰ ਨੇੜੇ ਤੇੜੇ ਦੇ ਜਿਹੜੇ ਬੈਰੀਅਰ ਜਿਹੜਾ ਲੱਗਿਆ ਹੋਇਆ, ਬੈਰੀਕੇਡ ਜਿਹੜੇ ਲਾਏ ਹੋਏ ਆ, ਉਹ ਕਿਸਾਨਾਂ ਨੇ ਟੋਚਨ ਪਾ ਪਾ ਕੇ ਖਿੱਚ ਲਿਆ, ਧੂ ਧੂ ਕੇ ਪਾਸੇ ਕੀਤਾ ਜਾ ਰਿਹਾ ਉਹਨਾਂ ਨੂੰ ਔਰ ਰਸਤਾ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਉੱਥੇ ਬਹੁਤ ਸਾਰੇ ਨੌਜਵਾਨਾਂ ਦੇ ਸੱਟਾਂ ਵੀ ਲੱਗੀਆਂ, ਕਈਆਂ ਦੇ ਹੰਝੂ ਗੈਸ ਦੇ ਗੋਲੇ ਨਜ਼ਦੀਕ ਤੋਂ ਬਲਾਸਟ ਹੋਏ, ਉਹ ਫਟੇ, ਉਹਦੇ ਨਾਲ ਵੀ ਸੱਟਾਂ ਲੱਗੀਆਂ ਨੇ। ਹੋਰ ਵੀ ਕਈ ਨੌਜਵਾਨ ਕਹਿੰਦੇ ਕਿ ਸਾਡੇ ਕੁਝ ਰਬੜ ਦੀਆਂ ਗੋਲੀਆਂ ਆ ਕੇ ਵੱਜੀਆਂ, ਤਾਂ ਇਹੋ ਜਿਹੀ ਗੱਲ ਉਹਨਾਂ ਨੇ ਕਹੀ ਹੈ। ਤਾਂ ਇਸ ਬੰਨੇ ਦੀ ਤਸਵੀਰ ਵੀ ਦਿਖਾਈ, ਹੁਣ ਇਧਰਲੇ ਬੰਨੇ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਧਰਲੇ ਬੰਨੇ ਦੇਖੋ ਤਾਂ ਐਂਬੂਲੈਂਸਸ ਬੁਲਾਈਆਂ ਗਈਆਂ, ਐਂਬੂਲੈਂਸਾਂ ਆਈਆਂ, ਕਿਉਂਕਿ ਕਾਫੀ ਜਣਿਆਂ ਦੇ ਸੱਟਾਂ ਲੱਗਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਤਾਂ ਐਂਬੂਲੈਂਸਸ ਬੁਲਾਈਆਂ ਗਈਆਂ, ਐਂਬੂਲੈਂਸਾਂ ਆਈਆਂ ਨੇ ਮੌਕੇ ਦੇ ਉੱਪਰ। ਦੇਖ ਸਕਦੇ ਹੋ ਤੁਸੀਂ, ਕਈ ਜਣਿਆਂ ਦੇ ਸੱਟਾਂ ਲੱਗੀਆਂ ਨੇ ਮੌਕੇ ਦੇ ਉੱਪਰ। ਤਾਂ shambhu border ਤੋਂ ਅਸੀਂ ਲਗਾਤਾਰ ਤੁਹਾਨੂੰ ਅਪਡੇਟ ਕਰ ਰਹੇ ਹਾਂ, ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਨੌਜਵਾਨਾਂ ਦੇ, ਬਹੁਤ ਸਾਰੇ ਕਿਸਾਨਾਂ ਦੇ ਸੱਟਾਂ ਲੱਗੀਆਂ ਨੇ। ਤਾਂ shambhu border ਤੇ ਮਾਹੌਲ ਦੇਖੋ ਕੀ ਬਣਿਆ ਹੋਇਆ। ਤਾਂ ਕਈ ਜਣਿਆਂ ਦੇ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਐਂਬੂਲੈਂਸਾਂ ਮੌਕੇ ਦੇ ਉੱਪਰ ਬੁਲਾਈਆਂ ਗਈਆਂ। ਦੇਖ ਸਕਦੇ ਹੋ ਤੁਸੀਂ, ਐਂਬੂਲੈਂਸਸ ਪਹੁੰਚ ਰਹੀਆਂ ਨੇ, ਕਿਉਂਕਿ ਕਈ ਜਣਿਆਂ ਦੇ ਕਿਸੇ ਦੇ ਹੰਝੂ ਗੈਸ ਦੇ ਗੋਲੇ ਲੱਗੇ ਆ, ਤਾਂ ਕਿਸੇ ਦੇ ਜਿਹੜਾ ਦੱਸਿਆ ਜਾ ਰਿਹਾ ਕਿ ਰਬੜ ਦੀਆਂ ਗੋਲੀਆਂ ਲੱਗੀਆਂ ਨੇ। ਇੱਧਰ ਵੀ ਪੂਰਾ ਮਾਹੌਲ ਦੇਖ ਸਕਦੇ ਹੋ ਤੁਸੀਂ, ਔਰ ਦੂਸਰੇ ਬੰਨੇ ਵੀ ਦਿਖਾਵਾਂ ਤਾਂ ਪੁਲ ਦੇ ਦੂਸਰੇ ਬੰਨੇ ਵੀ ਤਾਂ ਐਂਬੂਲੈਂਸਾਂ ਜਾ ਰਹੀਆਂ ਨੇ, ਔਰ ਉੱਥੇ ਹੀ ਸੜਕ ਦੇ ਦੋਨੇ ਬੰਨੇ ਜਿੱਧਰੋਂ ਸਾਧਨ ਆਉਂਦੇ ਆ ਤੇ ਜਿੱਧਰੋਂ ਸਾਧਨ ਜਾਂਦੇ ਆ, ਦੋਨੇ ਬੰਨੇ ਇਸੇ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਖੜੀਆਂ ਨੇ। ਇਹਨਾਂ ਕਿਸਾਨਾਂ ਨੇ delhi ਜਾਣਾ, ਐਮਐਸਪੀ ਦੇ ਮਸਲੇ ਦੇ ਉੱਪਰ ਅੰਦੋਲਨ ਲਗਾਤਾਰ ਚੱਲ ਰਿਹਾ ਹੈ ਔਰ ਕਿਸਾਨ ਕਹਿੰਦੇ ਕਿ ਅਸੀਂ delhi ਜਾਵਾਂਗੇ। ਦਿਖਾ ਰਹੇ ਤੁਹਾਨੂੰ, ਕਲੋਜ਼ ਕਰਕੇ ਵੀ ਦਿਖਾਉਂਦੇ ਆ, ਪਰ ਸ਼ਾਇਦ ਕੈਮਰਾ ਓਨਾ ਜ਼ੂਮ ਨਹੀਂ ਕਰ ਪਾਏਗਾ ਜਿੰਨੀ ਦੂਰ ਤੱਕ, ਪਰ ਵੱਧ ਤੋਂ ਵੱਧ ਦੂਰ ਦੀ ਤਸਵੀਰ ਮੈਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦਾ, ਕਿਉਂਕਿ ਬਹੁਤ ਦੂਰ ਤੱਕ, ਤਕਰੀਬਨ 2-2.5 ਕਿਲੋਮੀਟਰ ਤੱਕ ਕਹਿੰਦੇ ਇਸੇ ਤਰੀਕੇ ਦੇ ਨਾਲ ਜਾਮ ਲੱਗਿਆ ਹੋਇਆ। ਫਲਾਈਓਵਰਸ ਦੇ ਉੱਪਰ ਵੀ ਕਿਸਾਨ ਬੈਠੇ ਆ, ਦੋਨੇ ਬੰਨੇ ਸੜਕਾਂ ਮੱਲ ਲਈਆਂ ਔਰ ਇਹ ਤਿਆਰੀ ਹੈ delhi ਜਾਣ ਦੀ। delhi ਜਾਣਾ ਕਿਸਾਨਾਂ ਨੇ, ਕਹਿੰਦੇ ਅਸੀਂ delhi ਜਾਵਾਂਗੇ ਔਰ ਸਾਨੂੰ ਰੋਕਿਆ ਜਾ ਰਿਹਾ। ਤਾਂ ਰਾਹ ਦੇ ਵਿੱਚ ਸ਼ੰਭੂ ਬੈਰੀਅਰ ਦੇ ਉੱਪਰ haryana ਸਰਕਾਰ ਨੇ ਰੋਕ ਲਿਆ ਕਿਸਾਨਾਂ ਨੂੰ। ਸ਼ੰਭੂ border ਦੇ ਉੱਪਰ ਕਿਸਾਨਾਂ ਨੂੰ ਰੋਕਿਆ ਗਿਆ, ਜਿੱਥੇ ਕਿਸਾਨ ਬੈਠ ਗਏ ਆ, ਟਰੈਕਟਰ ਟਰਾਲੀਆਂ ਸਾਈਡਾਂ ਤੇ ਲਾ ਲਈਆਂ, ਪਰ ਰਾਹ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੈਰੀਕੇਡ ਕੁਛ ਤਾਂ ਹਟਾ ਤੇ ਮੁੰਡਿਆਂ ਨੇ ਖਿੱਚ ਕੇ ਪਾਸੇ ਕਰ ਦਿੱਤੇ ਨੌਜਵਾਨਾਂ ਨੇ। 4x4 tractor ਸੀ, ਜੌਨ ਡੀਅਰ ਕੁਝ 5-7 ਟਰੈਕਟਰ ਸੀਗੇ ਜਿਹੜੇ, ਔਰ ਕੁਝ ਹੋਰ 4x4 tractor ਸੀਗੇ। ਔਰ ਥੱਲੇ ਲੰਗਰ ਦੇਖੋ, ਆਹ ਚੜ੍ਹਦੀ ਕਲਾ ਦੀ ਤਸਵੀਰ ਹੈ। ਲੰਗਰ ਦੇਖੋ, ਬਾਪੂ ਹੁਣੀ ਕਿੰਨੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਲੰਗਰ ਵੀ ਵਰਤਾਇਆ ਜਾ ਰਿਹਾ ਨਾਲ ਨਾਲ। ਤਾਂ ਇਹੋ ਜਿਹੀਆਂ ਤਸਵੀਰਾਂ ਤੁਹਾਨੂੰ ਪੰਜਾਬ ਜਾਂ haryana ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿੱਥੇ ਤੁਸੀਂ ਤੁਰੇ ਜਾਂਦੇ ਹੋ ਤੁਹਾਨੂੰ ਕੋਈ ਰੋਟੀ ਪਾਣੀ ਦੀ ਪਰਵਾਹ ਨਹੀਂ ਹੁੰਦੀ ਕਿ ਤੁਹਾਨੂੰ ਕਿਤੇ ਭੁੱਖੇ ਮਰੋਗੇ ਤੁਸੀਂ। ਜੇ ਕਿਤੇ ਆ ਸਾਹਮਣੇ ਬਾਪੂ ਹੁਣੀ ਜਿੱਥੇ ਬੈਠੇ ਆ, ਇਹਦੇ ਪਰਲੇ ਬੰਨੇ ਵੀ ਦੇਖੋ, ਇੱਧਰ ਕਿਸੇ ਨੇ ਇੱਥੇ ਬੈਠੇ ਸੀ ਤਾਂ ਮਟਰ ਛਿੱਲ ਲਏ ਆ, ਇਹ ਸ਼ਾਮ ਦਾ ਪ੍ਰਬੰਧ ਇਹਨਾਂ ਨੇ ਕਰ ਲਿਆ। ਤਾਂ ਇੱਥੇ ਤੁਹਾਨੂੰ ਇਹ ਖਾਸੀਅਤ ਹੈ ਪੰਜਾਬ ਤੇ ਹਰਿਆਣੇ ਦੀ ਕਿ ਤੁਸੀਂ ਇੱਥੇ ਭੁੱਖੇ ਨਹੀਂ ਮਰਦੇ ਜਾਂ ਤੁਹਾਨੂੰ ਰੋਟੀ ਦੀ ਫਿਕਰ ਨਹੀਂ ਹੁੰਦੀ ਕਿ ਵੀ ਸ਼ਾਮ ਤੱਕ ਜਦੋਂ ਤੱਕ ਧਰਨਾ ਲੱਗਿਆ ਰਹਿੰਦਾ। ਬਾਪੂ ਹੁਣੀ ਦੇਖੋ ਇੱਧਰਲੇ ਬੰਨੇ ਇਹ ਪ੍ਰਸ਼ਾਦੇ ਵਰਤਾਈ ਜਾਂਦੇ ਆ। ਤਾਂ ਇੱਧਰਲੇ ਬੰਨੇ ਇੱਕ ਬਾਪੂ ਹੁਣਾਂ ਦੇ ਹੱਥ ਦੇ ਵਿੱਚ ਬਾਲਟੀ ਹੈ ਸਬਜ਼ੀ ਦੀ। ਉਮਰ ਮੈਨੂੰ ਲੱਗਦਾ ਇਹਨਾਂ ਦੀ 80-85 ਸਾਲ ਹੋਣੀ ਹੈ ਜਿਨ੍ਹਾਂ ਦੇ ਹੱਥ 'ਚ ਸਬਜ਼ੀ ਫੜੀ ਹੋਈ ਹੈ, ਔਰ ਦੂਜਿਆਂ ਦੀ ਉਮਰ ਵੀ 60-65 ਸਾਲ ਦੇ ਕਰੀਬ ਹੋਣੀ ਹੈ। ਤਾਂ ਇਹ ਚੜ੍ਹਦੀ ਕਲਾ ਦੀ ਤਸਵੀਰ ਹੈ, ਇਹ ਪੰਜਾਬ ਦੀ ਤਸਵੀਰ ਹੈ, ਇਹ ਹਰਿਆਣੇ ਦੀ ਤਸਵੀਰ ਹੈ, ਸਾਂਝੀਵਾਲਤਾ ਦੀ ਤਸਵੀਰ ਹੈ। ਪੰਜਾਬ ਤੇ haryana ਦੋਵੇਂ ਫਿਰ ਇਕੱਠੇ ਹੋਏ ਆ ਔਰ ਜ਼ਬਰਦਸਤ ਮਾਹੌਲ ਪੰਜਾਬ ਤੇ ਹਰਿਆਣੇ ਨੇ ਇਕੱਠੇ ਹੋ ਕੇ ਬਣਾ ਦਿੱਤਾ। ਕਹਿੰਦੇ ਕਿ ਸਰਕਾਰ ਨੂੰ ਝੁਕਣ ਤਾਈਂ ਮਜਬੂਰ ਕਰ ਦਿਆਂਗੇ। ਦੋ ਗੇੜ ਦੀ ਮੀਟਿੰਗ ਹੋਈ ਹੈ ਕੇਂਦਰ ਸਰਕਾਰ ਦੇ ਨਾਲ, ਪਰ ਉਸ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ। ਹੁਣ ਕਿਸਾਨ ਕਹਿੰਦੇ ਅਸੀਂ delhi ਜਾਵਾਂਗੇ, ਉੱਥੇ ਜਾ ਕੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਔਰ ਉਦੋਂ ਤੱਕ ਅਸੀਂ ਵਾਪਸ ਘਰ ਨਹੀਂ ਮੁੜਾਂਗੇ।